ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ, ਨਾਲ ਹੀ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਓ। ਥੰਬਨੇਲ ਦੇਖ ਕੇ ਆਪ ਨੂੰ ਪਤਾ ਚੱਲ ਗਿਆ ਹੋਣਾ ਹੈ ਕਿ ਕਿਸ ਬਾਰੇ ਅੱਜ ਵੀਡੀਓ ਹੈ। ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ, ਇਤਿਹਾਸ ਦੇ ਨਾਲ ਜੁੜੀ ਹੋਈ ਹੈ ਵੀਡੀਓ ਇਹ। ਹੋਲੀ ਤੋਂ ਅਗਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਿਸ ਵਕਤ ਸਿੰਘਾਂ ਨੂੰ ਆਪਣੇ ਕੋਲ ਸੱਦਿਆ, ਸਿੰਘ ਕਹਿਣ ਲੱਗੇ, ਸੱਚੇ ਪਾਤਸ਼ਾਹ, ਸਾਰੇ ਹੀ ਹੋਲੀ ਮਨਾ ਰਹੇ ਹਨ ਤੇ ਅਸੀਂ ਵੀ ਹੋਲੀ ਖੇਡਣੀ ਹੈ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਵੀ ਹੋਲੀ ਖੇਡੋਗੇ, ਲੇਕਿਨ ਹੋਲੀ ਨਹੀਂ, ਹੋਲਾ ਮਹੱਲਾ ਹੋਏਗਾ ਸਾਡਾ। 1701 ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚੇਤ ਦੇ ਮਹੀਨੇ ਪਹਿਲੀ ਤਰੀਕ ਨੂੰ ਉਹਨਾਂ ਨੇ ਹੋਲੇ ਮਹੱਲੇ ਦੀ ਸਾਜਨਾ ਕੀਤੀ। ਸਿੰਘਾਂ ਨੂੰ ਆਪਣੇ ਕੋਲ ਸੱਦ ਕੇ ਤੇ ਉਹਨਾਂ ਦੇ ਆਪਸ ਵਿੱਚ ਉਹਨਾਂ ਨੂੰ ਯੁੱਧ ਕਰਵਾਇਆ। ਵੱਖਰੇ ਵੱਖਰੇ ਦੋ ਹਿੱਸੇ ਕਰ ਦਿੱਤੇ। ਨਾਲ ਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਆਪਣੇ ਸ਼ਸਤਰ ਲੈ ਕੇ ਆਓ। ਜਿਨ੍ਹਾਂ ਕੋਲ ਸ਼ਸਤਰ ਨਹੀਂ ਸੀ, ਉਹਨਾਂ ਨੂੰ ਉਹਨਾਂ ਨੇ ਆਪ ਸ਼ਸਤਰ ਦਿੱਤੇ ਤੇ ਉਹਨਾਂ ਨੂੰ ਕਿਹਾ ਕਿ ਮੈਦਾਨੇ ਜੰਗ ਵਿੱਚ ਤੁਸੀਂ ਲੜੋਗੇ ਕਿੱਦਾਂ, ਆਪਣੇ ਆਪ ਦੀ ਤੁਸੀਂ ਸੰਭਾਲ ਕਿੱਦਾਂ ਕਰੋਗੇ ਤੇ ਪੰਥ ਦੀ ਕਿੱਦਾਂ ਤੁਸੀਂ ਸੰਭਾਲ ਕਰੋਗੇ। ਇਸ ਕਰਕੇ ਤੁਹਾਨੂੰ ਅਸੀਂ ਹੋਲਾ ਮਹੱਲਾ ਸੌਂਪ ਰਹੇ ਹਾਂ। ਹੋਲੇ ਮਹੱਲੇ ਵਾਲੇ ਦਿਨ ਕਿੰਨੇ ਹੀ ਸਿੰਘ, ਕਿੰਨੀਆਂ ਹੀ ਸੰਗਤਾਂ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਜਾਂਦੀਆਂ ਹਨ, ਕੇਸਗੜ੍ਹ ਸਾਹਿਬ ਵਿਖੇ। ਉੱਥੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਸ਼ਸਤਰ ਵਿੱਦਿਆ, ਘੋੜ ਸਵਾਰੀ ਤੇ ਨਾਲ ਹੋਰ ਵੀ ਬਹੁਤ ਹੀ ਸ਼ਬਦ ਕੀਰਤਨ ਸਾਰੇ ਹੀ ਹੁੰਦੇ ਹਨ। ਗੁਰੂ ਸਾਹਿਬ ਨੇ ਕਿਹਾ ਕਿ ਦੇਖੋ, ਤੁਸੀਂ ਯੁੱਧ ਸਿੱਖੋ, ਸ਼ਸਤਰ ਵਿੱਦਿਆ ਸਿੱਖੋ, ਕਿਸੇ ਗਰੀਬ ਦੀ ਅਗਰ ਲੋੜ ਹੈ ਕਿਤੇ ਤੇ ਉੱਥੇ ਉਹਦੀ ਜਾ ਕੇ ਮਦਦ ਕਰੋ। ਕਿਸੇ ਦੀ ਧੀ ਭੈਣ ਉੱਤੇ ਅਗਰ ਕੋਈ ਗਲਤ ਨਜ਼ਰ ਪਾਉਂਦਾ ਹੈ ਤੇ ਉਹਨੂੰ ਤੁਸੀਂ ਆਪ ਹੀ ਨਜਿੱਠ ਲਿਓ। ਮੈਂ ਤੁਹਾਨੂੰ ਹੋਲਾ ਮਹੱਲਾ ਸੌਂਪ ਰਿਹਾ ਹਾਂ। ਇਹਦੇ ਵਿੱਚ ਤੁਹਾਨੂੰ ਵੀਰਤਾ ਆਏਗੀ, ਤੁਹਾਡੇ ਅੰਦਰ ਦ੍ਰਿੜਤਾ ਆਏਗੀ। ਤੁਸੀਂ ਜਦੋਂ ਯੁੱਧ ਕਰੋਗੇ ਤੇ ਮੈਂ ਦੇਖਾਂਗਾ ਵੀ ਕੌਣ ਕਿੰਨਾ ਯੁੱਧ ਵਿੱਚ ਨਿਪੁੰਨ ਹੈ, ਕਿਹੜਾ ਯੋਧਾ ਹੈ ਤੇ ਕਿਹੜਾ ਜਿਹੜਾ ਹੈ ਹਾਰਦਾ ਹੈ। ਹਾਰ ਜਿੱਤ ਦਾ ਅੱਜ ਇੱਥੇ ਫੈਸਲਾ ਹੋਏਗਾ। ਤੁਸੀਂ ਯੁੱਧ ਕਰੋ, ਚਲੋ।
ਆਪ ਕਲਗੀਧਰ ਪਿਤਾ ਜਾ ਕੇ ਤਖਤ ਤੇ ਵਿਰਾਜਮਾਨ ਹੋ ਗਏ, ਬੈਠ ਗਏ। ਉਹ ਵੇਖਣ ਲੱਗੇ, ਸਾਰਿਆਂ ਨੂੰ ਸੱਦਿਆ, ਸੰਗਤ ਵੀ ਸੱਦੀ, ਯੋਧੇ ਵੀ ਸੱਦੇ ਉੱਥੇ, ਨੌਜਵਾਨ ਮੁੰਡੇ, ਨਾਲ ਹੀ ਵਿੱਚ ਬਜ਼ੁਰਗ ਵੀ ਸਨ। ਸਾਰਿਆਂ ਨੂੰ ਬੁਲਾ ਕੇ ਉੱਥੇ ਉਹਨਾਂ ਨੇ ਕਿਹਾ ਕਿ ਚਲੋ ਹੁਣ ਤੁਹਾਡਾ ਇੱਥੇ ਤੁਹਾਡਾ ਇਮਤਿਹਾਨ ਇਹ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਹੋਲੀ ਖੇਡਣੀ ਹੈ ਕਿ ਹੋਲਾ ਮਹੱਲਾ ਖੇਡਣਾ ਹੈ। ਚਲੋ ਆਪਸ ਵਿੱਚ ਸਾਧ ਸੰਗਤ ਦੇ ਵਿੱਚ ਯੁੱਧ ਹੋਇਆ, ਜਵਾਨਾਂ ਨੇ ਆਪਸ ਵਿੱਚ ਯੁੱਧ ਕੀਤਾ। ਇੱਥੇ ਕੋਈ ਇਹ ਨਹੀਂ ਸੀ ਕਿ ਵੈਰ ਵਿਰੋਧ ਵਾਲਾ ਯੁੱਧ, ਇਹ ਇੱਕ ਉਹਨਾਂ ਨੂੰ ਸਿੱਖਿਆ ਦੇਣੀ ਸੀ। ਉਹਨਾਂ ਨੂੰ ਸਿੱਖਿਆ ਇਹ ਦੇਣੀ ਸੀ ਕਿ ਤੁਸੀਂ ਆਪਸ ਵਿੱਚ ਯੁੱਧ ਕਰੋ, ਲੇਕਿਨ ਕਿਸੇ ਨੂੰ ਹਾਨੀ ਨਹੀਂ ਹੋਣੀ ਚਾਹੀਦੀ, ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ। ਇੱਕ ਪ੍ਰੈਕਟਿਸ ਹੋ ਰਹੀ ਸੀ ਉੱਥੇ ਹੋਲਾ ਮਹੱਲਾ ਮਨਾਉਣ ਦੀ, ਘੋੜ ਸਵਾਰੀ। ਫਿਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਚਲੋ ਹੁਣ ਸ਼ੁਰੂ ਕਰੋ, ਖੇਡੋ ਹੁਣ ਹੋਲਾ ਮਹੱਲਾ। ਆਪਸ ਵਿੱਚ ਸ਼ਸਤਰ ਵਿੱਦਿਆ ਦਾ ਹੋਇਆ ਜੀ ਟਾਕਰਾ, ਆਪਸ ਵਿੱਚ ਲੱਗੇ ਉਹ ਹੋਲਾ ਮਹੱਲਾ ਖੇਡਣ, ਸ਼ਸਤਰ ਵਿੱਦਿਆ ਹੋਣ ਲੱਗੀ। ਕੋਈ ਹਾਰ ਗਿਆ ਤੇ ਕੋਈ ਜਿੱਤ ਗਿਆ। ਗੁਰੂ ਸਾਹਿਬ ਜੀ ਨੇ ਕਿਹਾ ਕਿ ਜਿਹੜਾ ਹਾਰਿਆ ਹੈ ਉਹ ਵੀ ਮੇਰਾ ਸਿੱਖ ਹੈ ਤੇ ਜਿਹੜਾ ਜਿੱਤਿਆ ਹੈ ਉਹ ਵੀ ਮੇਰਾ ਹੀ ਸਿੱਖ ਹੈ। ਇਹ ਇੱਥੇ ਤੁਹਾਡੀ ਪ੍ਰੀਖਿਆ ਹੋ ਰਹੀ ਹੈ, ਕਿਸੇ ਦੇ ਪ੍ਰਤੀ ਕੋਈ ਦੁਸ਼ਮਣੀ ਨਹੀਂ ਹੈ ਇੱਥੇ। ਘੋੜਸਵਾਰੀ ਵਿੱਚ ਵੀ ਇੱਦਾਂ ਹੀ ਹੋਇਆ। ਘੋੜਸਵਾਰੀ ਵੀ ਜਿਹੜੇ ਹੀ ਆਪਣੇ ਆਪਣੇ ਬਰਛੇ ਲੈ ਕੇ ਦੌੜਾਂ ਕੱਢਣ ਲੱਗੇ ਤੇ ਜਿਹੜਾ ਹਾਰ ਗਿਆ ਉੱਥੇ ਹੀ ਖਲੋ ਗਿਆ ਤੇ ਜਿਹੜਾ ਜਿੱਤ ਗਿਆ ਉਹ ਗੁਰੂ ਸਾਹਿਬ ਕੋਲ ਆ ਗਿਆ। ਜਦੋਂ ਇੱਦਾਂ ਹੋਇਆ ਤੇ ਗੁਰੂ ਸਾਹਿਬ ਜੀ ਨੇ ਕੀ ਕੀਤਾ ਜੀ, ਜਿਹੜੇ ਜਿੱਤੇ ਸਨ ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੀ ਛਾਤੀ ਨਾਲ ਲਾ ਕੇ ਤੇ ਉਹਨਾਂ ਨੂੰ ਸਰੋਪੇ ਦਿੱਤੇ। ਸਰੋਪੇ ਦੇ ਕੇ ਉਹਨਾਂ ਨੂੰ ਨਿਵਾਜਿਆ ਗਿਆ ਤੇ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਸਾਰਿਆਂ ਨੇ ਆਪਸ ਵਿੱਚ ਮਿਲ ਜੁਲ ਕੇ ਹੋਲਾ ਮਹੱਲਾ ਹਰ ਸਾਲ ਇੱਥੇ ਮਨਾਉਣਾ ਹੈ ਕੇਸਗੜ੍ਹ ਸਾਹਿਬ ਵਿਖੇ। ਇਹ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਪੰਥ ਨੂੰ ਇੱਕ ਰੰਗ ਹੈ, ਚੜ੍ਹਦੀ ਕਲਾ ਦਾ ਰੰਗ। ਇੱਥੇ ਕੋਈ ਢਹਿੰਦੀ ਕਲਾ ਨਹੀਂ ਹੈ। ਗੁਰੂ ਸਾਹਿਬ ਜੀ ਨੇ ਚੜ੍ਹਦੀ ਕਲਾ ਬਖਸ਼ੀ। ਚੜ੍ਹਦੀ ਕਲਾ ਦੇ ਵਿੱਚ ਹੀ ਸਾਰੇ ਹੀ ਹੋਲੀ ਤੋਂ ਅਗਲੇ ਦਿਨ, ਕਈ ਤੇ ਹਫ਼ਤਾ ਹਫ਼ਤਾ ਪਹਿਲੇ ਹੀ ਉੱਥੇ ਜਾਂਦੇ ਹਨ ਤੇ ਸੇਵਾ ਕਰਦੇ ਹਨ, ਸਿਮਰਨ ਕਰਦੇ ਹਨ, ਗੁਰੂ ਸਾਹਿਬ ਜੀ ਨੂੰ ਅੱਗੇ ਅਰਦਾਸ ਕਰਦੇ ਹਨ, ਸੱਚੇ ਪਾਤਸ਼ਾਹ ਸਾਨੂੰ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਬਖਸ਼ਿਓ। ਗੁਰੂ ਸਾਹਿਬ ਸੁਣਦੇ ਹਨ, ਚੜ੍ਹਦੀ ਕਲਾ ਬਖਸ਼ਦੇ ਹਨ। ਸਾਰਿਆਂ ਦੇ ਘਰਾਂ ਦੀ ਗੁਰੂ ਸਾਹਿਬ ਆਪ ਹੀ ਰਾਖੀ ਕਰਦੇ ਹਨ ਆਪਣੇ ਸਿੰਘਾਂ ਦੀ। ਬਾਕੀ ਹੋਰ ਵੀ ਜਿਹੜੇ ਹੁੰਦੇ ਹਨ, ਜਾਂਦੇ ਹਨ ਗੁਰੂ ਸਾਹਿਬ ਜੀ ਦੇ ਦਰਸ਼ਨ ਉੱਥੇ ਕਰਨ। ਬਾਣੀ ਦਾ ਵੀ ਪ੍ਰਵਾਹ ਚੱਲਦਾ ਹੈ ਉੱਥੇ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੇ ਨਹੀਂ ਲਾਗੇ ਦਾਗਾ। ਹੋਲੀ ਕੇਨੀ ਸੰਤ ਸੇਵ, ਰੰਗ ਲਾਗਾ ਤਲਾਲ ਦੇਵ।
ਇਹ ਗੁਰੂ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਜਿਹੜਾ ਹੈ ਨਾ ਹਿੰਮਤ ਨਹੀਂ ਹਾਰਨੀ, ਕਿਸੇ ਦੇ ਕੋਲੋਂ ਤੁਸੀਂ ਡਰਨਾ ਨਹੀਂ ਹੈ। ਸ਼ਸਤਰ ਵਿੱਦਿਆ ਤੁਹਾਨੂੰ ਤਦ ਹੀ ਸਿਖਾਈ ਹੈ ਮੈਂ, ਇਹ ਨਾ ਹੋਵੇ ਕਿ ਤੁਹਾਡੇ ਉੱਤੇ ਕੋਈ ਜ਼ੁਲਮ ਕਰ ਰਿਹਾ ਹੈ ਤੇ ਤੁਸੀਂ ਸਹਿ ਰਹੇ ਹੋ ਤੇ ਉਹ ਮੈਨੂੰ ਚੰਗਾ ਨਹੀਂ ਲੱਗੇਗਾ। ਨਾ ਹੀ ਤੁਸੀਂ ਡਰਨਾ ਹੈ ਕਿਸੇ ਕੋਲੋਂ ਤੇ ਨਾ ਹੀ ਤੁਸੀਂ ਕਿਸੇ ਨੂੰ ਡਰਾਉਣਾ ਹੈ। ਕਿਸੇ ਗਰੀਬ ਦਾ ਤੁਸੀਂ ਹੱਕ ਨਹੀਂ ਮਾਰਨਾ, ਕਿਸੇ ਦੇ ਨਾਲ ਤੁਸੀਂ ਵੈਰ ਨਹੀਂ ਕਰਨਾ, ਵਿਰੋਧ ਨਹੀਂ ਕਰਨਾ। ਆਪਣੇ ਗੁਰੂ ਸਾਹਿਬ ਦੇ ਅੱਗੇ ਤੁਸੀਂ ਆਪਣਾ ਆਪ ਜਿਹੜਾ ਹੈ ਨਾ ਸਮਰਪਣ ਕਰ ਦੇਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਤੈਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਾਂਗਾ, ਤੇਰੇ ਨਾਲ ਤੇਰੇ ਹਿਰਦੇ ਵਿੱਚ ਮੈਂ ਨਿਵਾਸ ਕਰਾਂਗਾ। ਸੱਚੇ ਪਾਤਸ਼ਾਹ ਦਾ ਅਗਰ ਅਸੀਂ ਓਟ ਆਸਰਾ ਲੈਂਦੇ ਹਾਂ ਨਾ, ਤਾਂ ਸੱਚੇ ਪਾਤਸ਼ਾਹ ਸਾਨੂੰ ਬਹੁਤ ਹੀ ਜ਼ਿਆਦਾ ਸਾਡੇ ਉੱਤੇ ਖੁਸ਼ ਹੁੰਦੇ ਹਨ। ਤੇ ਜੇ ਅਸੀਂ ਜਾਂਦੇ ਹਾਂ ਜੀ ਟੂਣੇ ਟਾਟਕਿਆਂ ਵਾਲੇ ਪਾਸੇ, ਫਿਰ ਉੱਥੇ ਸਾਡਾ ਕੁਛ ਨਹੀਂ ਹੋ ਸਕਦਾ। ਉੱਥੇ ਸਾਡੀ ਬੇਅਦਬੀ ਹੀ ਹੁੰਦੀ ਹੈ, ਬੇਪਤੀ ਹੀ ਹੁੰਦੀ ਹੈ। ਗੁਰੂ ਸਾਹਿਬ ਦੇ ਘਰ ਤੁਸੀਂ ਜਾਓਗੇ ਨਾ ਜਦੋਂ, ਤੇ ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ ਹੀ ਬਖਸ਼ਣਗੇ। ਕਿਸੇ ਕੋਲੋਂ ਵੀ ਡਰਨ ਦੀ ਲੋੜ ਨਹੀਂ। ਆਪਣੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕੋ, ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰੋ, ਬਾਣੀ ਪੜ੍ਹੋ। ਬਾਣੀ ਜਦੋਂ ਤੁਸੀਂ ਪੜ੍ਹੋਗੇ ਨਾ, ਤੇ ਬਾਣੀ ਦਾ ਰੰਗ ਤੁਹਾਡੇ ਉੱਤੇ ਚੜ੍ਹਨਾ ਸ਼ੁਰੂ ਹੋ ਜਾਏਗਾ। ਤਦੇ ਹੀ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਆਪਣੇ ਸਿੰਘਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਹਾਂ। ਇਹ ਸਿੰਘ ਮੇਰੇ ਜਿਹੜੇ ਨੇ ਨਾ, ਮੇਰੀ ਜਾਨ ਹੈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ਣ। ਹੋਲੇ ਮਹੱਲੇ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।